ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕਾਂ ਨੂੰ ਦਹਿਸ਼ਤ ਭਰਿਆ ਮਾਹੌਲ ਦੇ ਵਿੱਚ। ਉਹਦੀ ਤੁਹਾਨੂੰ ਮੈਂ ਜਾਗਦੀ ਸਬੂਤ ਤੁਹਾਨੂੰ ਆਹ ਤੁਹਾਨੂੰ ਦਿਖਾ ਰਿਹਾ ਤੁਹਾਨੂੰ।
ਹਾਂ, ਕੀ ਬਸ ਡਰਾਉਂਦਾ ਹੀ ਆ ਤੁਹਾਨੂੰ ਜੀ।
ਬਸ ਡਰਾਉਂਦਾ ਡਰਾਉਂਦਾ ਹੀ ਹੈ ਜੀ। ਇਹਨੇ ਕੱਲ੍ਹ ਬਹੁਤ 60-70 ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼, ਇਹਨੇ ਬਾਅਦ 'ਚ ਮੈਨੂੰ ਕਾਲ ਵੀ ਕੀਤੀ। ਸਿਰਫ ਇਹਦਾ ਇੱਕ ਮਨਸ਼ਾ ਸੀ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ, ਕਿ ਇਹ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ।
ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵਿਆਹ ਸਮਾਗਮ ਦੌਰਾਨ ਫਾਇਰਿੰਗ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਪੁਲਿਸ ਦਾ ਇਹ ਮੁਲਾਜ਼ਮ ਵਿਆਹ ਦੇ ਵਿੱਚ ਫਾਇਰਿੰਗ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦਾ ਇਹ ਮੁਲਾਜ਼ਮ ਲਗਾਤਾਰ ਹੀ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਾਨੂੰਨ ਦੀਆਂ ਧੱਜੀਆਂ ਉਡਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਅੰਮ੍ਰਿਤਸਰ ਦੇ ਤਰਸਿੱਕੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਪੁਲਿਸ ਅਧਿਕਾਰੀ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗਨ ਕਲਚਰ ਨੂੰ ਖਤਮ ਕਰਨ ਵਾਸਤੇ ਇੱਕ ਆਦੇਸ਼ ਵੀ ਜਾਰੀ ਕੀਤਾ ਗਿਆ ਸੀ ਅਤੇ ਆਮ ਲੋਕਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਆਪਣੀਆਂ ਵੀਡੀਓਜ਼ ਸੋਸ਼ਲ ਮੀਡੀਆ ਅਕਾਊਂਟ ਤੋਂ ਡਿਲੀਟ ਕਰ ਦਿੱਤੀਆਂ ਜਾਣ, ਜਿਨ੍ਹਾਂ ਦੇ ਵਿੱਚ ਉਹ ਹਥਿਆਰਾਂ ਦੀ ਨੁਮਾਇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਜੇਕਰ ਭਵਿੱਖ ਦੇ ਵਿੱਚ ਉਹਨਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਵੀਡੀਓ ਬਣਾਈ ਗਈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਅਤੇ ਹੁਣ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੀ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਵੀਡੀਓ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਵੀਡੀਓ ਦੀ ਜਦੋਂ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਜਿਸ ਦਾ ਨਾਮ ਤਜਿੰਦਰ ਸਿੰਘ ਹੈ, ਜੋ ਕਿ ਆਪਣੇ ਆਪ ਨੂੰ ਆਪ ਆਗੂ ਦੱਸਦਾ ਹੈ, ਆਮ ਆਦਮੀ ਪਾਰਟੀ ਦਾ ਵਰਕਰ ਦੱਸਦਾ ਹੈ, ਉਸ ਦੇ ਵੱਲੋਂ ਇਸ ਪੁਲਿਸ ਅਧਿਕਾਰੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਸ ਨੂੰ ਡਰਾਉਣ ਧਮਕਾਉਣ ਦੇ ਲਈ ਉਸ ਦੇ ਵੱਲੋਂ ਇਹ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਤੇ ਉਹਨਾਂ ਕਿਹਾ ਕਿ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਕੋਲ ਹਥਿਆਰ ਕਿਹੜੇ ਨੇ, ਜਾਇਜ਼ ਨੇ ਜਾਂ ਨਜਾਇਜ਼ ਨੇ, ਉਸ ਦੀ ਵੀ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਆਪ ਆਗੂ ਤਜਿੰਦਰ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਨੌਜਵਾਨ ਹਰਪ੍ਰੀਤ ਸਿੰਘ ਜੋ ਕਿ ਪੁਲਿਸ ਅਧਿਕਾਰੀ ਹੈ, ਉਸ ਦੇ ਵੱਲੋਂ ਫੋਨ ਕਰਕੇ ਮੈਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਅਤੇ ਗਰਾਊਂਡ ਦੇ ਵਿੱਚ ਆਉਣ ਦੇ ਲਈ ਵੀ ਮੈਨੂੰ ਕਿਹਾ ਗਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਂ ਵੇਖਿਆ ਕਿ 60 ਤੋਂ 65 ਨੌਜਵਾਨ ਗਰਾਊਂਡ ਦੇ ਵਿੱਚ ਮੌਜੂਦ ਸਨ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸ਼ਿਕਾਇਤ ਪੁਲਿਸ ਥਾਣੇ ਦੇ ਵਿੱਚ ਵੀ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਵੀ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ।
ਤਜਿੰਦਰ ਸਿੰਘ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਗੋਲੀਆਂ ਚੱਲਣ ਦੀ, ਉਹ ਕਿੱਥੋਂ ਦੀ ਵੀਡੀਓ ਔਰ ਕੌਣ ਵਿਅਕਤੀ ਹੈ ਜੀ ਉਹ?
ਜੀ ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਡੇਰੀ ਵਾਲੇ, ਪੰਜਾਬ ਪੁਲਿਸ ਦੀ ਨੌਕਰੀ ਕਰਦਾ ਜੀ।
ਜੀ। ਜੀ।
ਇਹਦੇ ਕੋਲ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕਾਂ ਨੂੰ ਦਹਿਸ਼ਤ ਭਰਿਆ ਮਾਹੌਲ ਦੇ ਵਿੱਚ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ। ਉਹ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਦਾ।
ਕਿ ਇਹ ਕਿ ਦਹਿਸ਼ਤ ਪਿੰਡ ਵਿੱਚ ਬਹੁਤ ਜ਼ਿਆਦਾ ਪਾਉਂਦਾ।
ਕੀ ਕਾਰਨ ਕੀ ਹੈ ਇਹਦੇ ਪਿੱਛੇ? ਕੋਈ ਦਹਿਸ਼ਤ ਪਾਉਣ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ? ਕੀ ਕਾਰਨ ਕੀ ਹੈ ਇਹਦੇ?
ਨਹੀਂ, ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਜੀ, ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ, ਜੋ ਕੋਈ ਪ੍ਰਸ਼ੰਸਾ ਕਰਦੇ ਆ, ਕੋਈ ਜਰ ਨਹੀਂ ਹੁੰਦਾ, ਉਹਨਾਂ ਨੂੰ ਧਮਕੀਆਂ ਦਿੰਦਾ, ਉਹਦਾ ਵੀ ਤੁਹਾਨੂੰ ਪ੍ਰੂਫ ਮੁਹੱਈਆ ਕਰਵਾ ਦੂੰ ਤੁਹਾਨੂੰ ਮੈਂ।
ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਹੋ, ਤੁਸੀਂ ਕੀ ਕਰਦੇ?
ਜੇ ਮੈਂ ਇਸ ਟਾਈਮ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ।
ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹਵਾਨ ਵੀ ਹੋ?
ਬਿਲਕੁਲ, ਚਲੋ ਮੇਰਾ ਪਿੰਡ, ਮੇਰਾ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਲੜ। ਜਦੋਂ ਕੋਈ ਵੀ ਇਹੋ ਜਿਹੇ, ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਵਧਣ ਨਾ ਦਿੱਤਾ ਜਾਵੇ।
ਤੁਹਾਨੂੰ ਇੱਕ ਕਾਲ ਵੀ ਆਈ ਸੀਗੀ ਜਿਸ ਵਿੱਚ ਧਮਕੀਆਂ ਵੀ ਲਗਾਈਆਂ ਜਾ ਰਹੀਆਂ ਸੀਗੀਆਂ, ਉਹ ਕੀ ਸਾਰਾ ਮਾਮਲਾ ਸੀਗਾ, ਕਿਉਂ ਕੀਤਾ ਗਿਆ ਸੀਗਾ ਤੁਹਾਨੂੰ?
ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਹਨੇ ਕੱਲ੍ਹ ਬਹੁਤ 60-70 ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼। ਇਹਨੇ ਬਾਅਦ 'ਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ, ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ।
ਹੂੰ ਹੂੰ
ਸਿਰਫ ਇਹਦਾ ਇੱਕ ਮਨਸ਼ਾ ਹੀ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ, ਕਿ ਇਹ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ।
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਗੈਂਗਸਟਰਸ ਦੇ ਖਿਲਾਫ ਬਹੁਤ ਸੰਜੀਦਾ ਹੈ, ਕਾਫੀ ਹਥਿਆਰ ਵੀ ਫੜੇ ਜਾ ਰਹੇ ਨੇ, ਕੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਕਿ ਇਸ ਦੇ ਹਥਿਆਰਾਂ ਦੀ ਜਾਂਚ ਹੋਣੀ ਚਾਹੀਦੀ ਹੈ?
ਹਾਂ ਬਿਲਕੁਲ, ਇਹਦੇ ਨਜਾਇਜ਼ ਹਥਿਆਰਾਂ ਦੀ ਜਾਂਚ ਪੜਤਾਲ ਕਰਕੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਕੱਲ੍ਹ ਇਹਨੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਇਹਨੇ ਮੈਨੂੰ।
ਤੁਸੀਂ ਪੁਲਿਸ ਅਧਿਕਾਰੀਆਂ ਨੂੰ ਮਿਲੇ ਹੋ, ਕੀ ਉਹਨਾਂ ਨੇ ਤੁਸੀਂ
ਹਾਂ, ਉਹਨਾਂ ਨੇ SHO Tarsikka, ਉਹਨਾਂ ਨੇ ਕਿਹਾ ਕਿ ਇਹ 'ਤੇ ਅੱਜ ਠੀਕ ਕਾਰਵਾਈ ਕੀਤੀ ਜਾਊਗੀ।
ਸੰਤੁਸ਼ਟ ਹੋ ਕਾਰਵਾਈ ਤੋਂ ਕਿ ਤੁਹਾਨੂੰ ਲੱਗਦਾ ਕਿ ਕਾਰਵਾਈ ਹੋ ਪਾਏਗੀ?
ਵੇਖੋ ਜੀ, ਉਹਨਾਂ ਨੇ ਯਕੀਨ ਦਿਵਾਇਆ ਤਾਂ ਜ਼ਰੂਰ ਕਰਨਗੇ।
ਲੇਕਿਨ ਜਿੰਨਾ ਚਿਰ ਤੱਕ ਨਹੀਂ ਹੁੰਦੀ ਕਾਰਵਾਈ, ਉਨਾ ਚਿਰ ਤੱਕ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ।
ਬਿਲਕੁਲ ਜੀ ਬਿਲਕੁਲ, ਓਨਾ ਚਿਰ ਅਸੀਂ ਵੇਟ ਕਰਦੇ ਹਾਂ।
ਤੇ ਜੇਕਰ ਇੱਥੇ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਕੀ ਤੁਸੀਂ ਉੱਚ ਅਧਿਕਾਰੀਆਂ ਨੂੰ ਵੀ ਮਿਲੋਗੇ ਜਾ ਕੇ, ਅੰਮ੍ਰਿਤਸਰ ਦੇ SSP ਨੂੰ ਜਾਂ ਉਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ ਜੀ?
ਬਿਲਕੁਲ ਜੀ, ਜੇ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਉੱਚ ਅਧਿਕਾਰੀਆਂ ਤੋਂ ਲੈ ਕੇ ਮੈਂ ਕੋਰਟ ਤੱਕ ਵੀ, ਕੋਰਟ ਦਾ ਦਰਵਾਜ਼ਾ ਵੀ ਖੜਕਾਊਂਗਾ।
ਕਿਹੜੀ ਪਾਰਟੀ ਤੋਂ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਜੀ?
ਜੀ ਮੈਂ ਆਮ ਆਦਮੀ ਪਾਰਟੀ।
ਜੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਆਮ ਆਦਮੀ ਪਾਰਟੀ ਦੇ ਸਰਪੰਚ ਹੀ ਨਹੀਂ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ, ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਤੁਸੀਂ ਇਸ ਬਾਬਤ ਲਿਖੋਗੇ ਕਿ ਜੀ ਇਸ ਤਰ੍ਹਾਂ ਦੇ ਗਲਤ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ?
ਨਹੀਂ ਵੇਖੋ ਜੀ, ਜਿੱਥੋਂ ਤੱਕ ਪਾਰਟੀ ਦਾ ਸਬੰਧ ਹੈ, ਮੈਨੂੰ ਇਹ ਯਕੀਨ ਹੈ ਕਿ ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬੜਾਵਾ ਨਹੀਂ ਦੇਣਗੇ। ਜਿੱਥੋਂ ਤੱਕ ਇਸ ਇਨਸਾਨ ਦੀ ਗੱਲ ਆ, ਇਹ ਸਿਰਫ ਇੱਕ ਪਿੰਡ ਦੀ ਸ਼ਰਾਰਤੀ ਅਨਸਰਾਂ ਨੇ ਇਹਨੂੰ ਚੱਕ ਕੇ ਇਹਨੂੰ ਇਸ ਪਾਸੇ ਲਾਇਆ ਕਿ ਇਹਨਾਂ ਕੋਈ ਪਰਚੋ ਪਰਚੀ ਹੋ ਕੇ ਕਿ ਇਲੈਕਸ਼ਨ ਨਾ ਲੜ ਸਕੇ।
ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰੋ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਵਾਈ ਜਾਵੇ।
ਬਿਲਕੁਲ ਜੀ ਬਿਲਕੁਲ, ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ 'ਤੇ ਮੈਨੂੰ ਪੂਰਨ ਯਕੀਨ ਵੀ ਆ, ਵਿਸ਼ਵਾਸ ਵੀ ਆ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਕਿ ਇਹਨਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਨੱਥ ਜ਼ਰੂਰ ਪਾਉਣਗੇ ਉਹ।
ਪਹਿਲਾਂ ਵੀ ਇਸ ਵਿਅਕਤੀ ਦੇ ਖਿਲਾਫ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ ਜਾਂ ਇਸ ਤਰ੍ਹਾਂ ਦੀ ਉਹਨਾਂ ਨੇ ਗੋਲੀਆਂ ਗਾਲੀਆਂ ਚਲਾਈਆਂ?
ਇਹ ਅਕਸਰ ਹੀ ਆਮ ਹੀ ਜਦੋਂ ਕੋਈ ਫੰਕਸ਼ਨ ਜਾਂ ਕੋਈ ਹੁੰਦਾ ਹੱਲਾ ਗੋਲਾ ਕਰਦਾ ਜੀ ਇਹ, ਜਿੱਦਾਂ ਕੋਈ ਹੱਲਾ ਗੋਲਾ ਇਸ ਤਰ੍ਹਾਂ ਕਰਦਾ ਕਿ ਸ਼ਕਤੀ ਪ੍ਰਦਰਸ਼ਨ ਜਿਹਾ ਕਰਦਾ ਬਸ।
ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਗੋਲੀਆਂ ਚਲਾ ਲਈਆਂ ਜੀ।
ਬਿਲਕੁਲ ਜੀ ਬਿਲਕੁਲ, ਜੋ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਬਸ ਇੱਦਾਂ ਕੋਈ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ।
ਸਿਰਫ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਜੇਕਰ ਤੁਹਾਨੂੰ ਇਨ ਫਿਊਚਰ ਜੇਕਰ ਕੋਈ ਪ੍ਰੋਬਲਮ ਹੁੰਦੀ ਆ, ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਕਿ ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਕੋਈ ਇਨ ਫਿਊਚਰ ਆਉਂਦੀ ਹੈ ਜੀ?
ਹਾਂਜੀ, ਜੇ ਕੋਈ ਇਸ ਤੋਂ ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਹਰਪ੍ਰੀਤ ਸਿੰਘ ਔਰ ਇਸ ਦੇ ਜੋ ਕੁਝ ਇਹਦੇ ਸੱਜਣ ਮਿੱਤਰ ਆ, ਚਾਰ ਪੰਜ ਜਣੇ, ਇਹ ਮੈਂ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ।
ਇਹ ਪੰਜਾਬ ਪੁਲਿਸ ਚ ਹੈ ਨੌਜਵਾਨ?
ਬਿਲਕੁਲ ਜੀ ਬਿਲਕੁਲ।
ਕਿੱਥੇ ਤੈਨਾਤ ਹੈ ਜੀ ਇਹ?
ਸ਼ਾਇਦ ਮੈਨੂੰ ਜਿੱਥੇ ਤੱਕ ਪਤਾ ਜਲੰਧਰ ਥਾਣੇ ਦੇ ਵਿੱਚ ਆਏ ਹੈ।
ਤੇ ਪੁਲਿਸ ਪ੍ਰਸ਼ਾਸਨ ਨੂੰ ਕਹੋਗੇ ਇਹਦੇ ਖਿਲਾਫ ਕੋਈ ਨਾ ਕੋਈ ਨਕੇਲ ਲੱਗੇ?
ਹਾਂ ਬਿਲਕੁਲ ਜੀ, ਮੈਂ ਪੁਲਿਸ ਪ੍ਰਸ਼ਾਸਨ ਔਰ ਉੱਚ ਅਧਿਕਾਰੀਆਂ ਤੋਂ ਮੰਗ ਕਰਦਾ ਕਿ ਇਹ ਸ਼ਰਾਰਤੀ ਅਨਸਰ ਖਿਲਾਫ ਕਾਰਵਾਈ ਦੀ ਮੈਂ ਮੰਗ ਕਰਦਾ।
ਤੁਹਾਨੂੰ ਕੋਈ ਫੋਟੋਆਂ ਭੇਜ ਕੇ ਫਿਰ ਦੁਬਾਰਾ ਤੋਂ ਥ੍ਰੈਟ ਕੀਤਾ ਸੀ?
ਬਿਲਕੁਲ ਜੀ, ਇਹ ਕੋ 2-3 ਸਾਲ ਪੁਰਾਣੀ ਇਹਦੀ ਫੋਟੋ ਫਿਰ ਇਹਨੇ ਮੇਰੇ ਕੋਲ ਆਈ ਹੈ, ਵਾਇਰਲ ਹੀ ਹੋਈ ਹੈ, ਮੇਰੇ ਕੋਲ ਆਈ ਆ।
ਹੂੰ
ਇਹਦੇ ਕੋਲ ਸਿਕਸਰ ਇੱਕ ਬਹੁਤ ਪੁਰਾਣਾ, ਅੱਜ ਤੱਕ ਉਹਦਾ ਪ੍ਰਦਰਸ਼ਨ ਕਰ ਰਿਹਾ।
ਹੂੰ
ਠੀਕ, ਉਹਦੀ ਤੁਹਾਨੂੰ ਮੈਂ ਜਾਗਦੀ ਸਬੂਤ ਤੁਹਾਨੂੰ ਆਹ ਤੁਹਾਨੂੰ ਦਿਖਾ ਰਿਹਾ ਤੁਹਾਨੂੰ।
ਹਾਂ, ਕੀ ਬਸ ਇਹ ਡਰਾਉਂਦਾ ਹੀ ਆ ਤੁਹਾਨੂੰ ਜੀ?
ਬਸ ਡਰਾਉਂਦਾ ਡਰਾਉਂਦਾ ਹੀ ਹੈ ਜੀ।
ਇਸ ਬਾਬਤ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਸ਼ਿਕਾਇਤ ਮਿਲੀ ਹੈ, ਪਰ ਸ਼ਿਕਾਇਤ ਗਾਲੀ ਗਲੋਚ ਨੂੰ ਲੈ ਕੇ ਦਿੱਤੀ ਗਈ ਹੈ ਅਤੇ ਤਜਿੰਦਰ ਸਿੰਘ ਦੇ ਵੱਲੋਂ ਇੱਕ ਵੀਡੀਓ ਵੀ ਸਾਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜੋ ਕਿ ਪੁਲਿਸ ਅਧਿਕਾਰੀ ਹੈ, 4 ਤੋਂ 5 ਫਾਇਰ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਵੀਡੀਓ ਕਦੋਂ ਦੀ ਹੈ ਅਤੇ ਕਿੱਥੋਂ ਦੀ ਹੈ। ਜੇਕਰ ਇਹ ਵੀਡੀਓ ਉਹਨਾਂ ਦੇ ਹਲਕੇ ਦੇ ਵਿੱਚ ਪਾਈ ਗਈ ਤਾਂ ਵਿਅਕਤੀ ਦੇ ਖਿਲਾਫ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਕੀ ਕੰਪਲੇਂਟ ਆਈ ਹੈ ਗਾਲੀ ਗਲੋਚ ਵਾਲੀ, ਕੀ ਮਾਮਲਾ ਕੀ ਆ ਔਰ ਕੀ ਕੰਪਲੇਂਟਸ ਤੁਹਾਨੂੰ ਜਿਹੜੀਆਂ ਪਹੁੰਚੀਆਂ ਨੇ ਇੱਥੇ ਜੀ?
ਇਹ ਤਜਿੰਦਰ ਸਿੰਘ ਡੇਅਰੀ ਵਾਲਾ ਪਿੰਡ ਹੈ ਜੀ ਉਹਨਾਂ ਦਾ, ਥਾਣਾ ਤਰਸਿੱਕਾ 'ਚ।
ਜੀ।
ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਮੈਨੂੰ ਫੋਨ 'ਤੇ ਗਾਲਮੰਦਾ ਕੀਤਾ ਵਾ ਪਿੰਡ ਦੇ ਇੱਕ ਹਰਪ੍ਰੀਤ ਸਿੰਘ ਨੇ, ਅਤੇ ਉਹ ਗਾਲਮੰਦੇ ਸੰਬੰਧ ਵਿੱਚ ਜੋ ਸਾਡੀ ਕਾਰਵਾਈ ਬਣਦੀ ਸੀ ਅਸੀਂ ਰਪਟ ਲਿਖਤੀ ਆ।
ਜੀ। ਜੀ।
ਉਸ ਤੋਂ ਇਲਾਵਾ ਇੱਕ ਉਹਨਾਂ ਮੈਨੂੰ ਵੀਡੀਓ ਦਿਖਾਈ ਸੀ ਜੀ, ਉਹਦੇ 'ਚ ਹਰਪ੍ਰੀਤ ਸਿੰਘ ਜਿਹੜਾ ਵਾ ਉਹ ਫਾਇਰ ਕਰਦਾ ਨਜ਼ਰ ਆ ਰਿਹਾ।
ਜੀ।
ਉਹ ਵੀਡੀਓ ਕਿੱਥੋਂ ਦੀ ਹੈ ਅਤੇ ਕਦੋਂ ਦੀ ਹੈ, ਜਦੋਂ ਮਤਲਬ ਜੇ ਸਾਡੇ ਇਲਾਕੇ ਤੋਂ ਹੁੰਦੀ ਤਾਂ ਆਪਾਂ ਉਸੇ ਵੇਲੇ ਉੱਤੇ ਜੋ ਕਾਰਵਾਈ ਬਣਦੀ ਹੈ ਲੀਗਲ ਕਾਰਵਾਈ ਕਰਾਂਗੇ ਜੀ।
ਸਰ, ਵੀਡੀਓ ਦੀ ਫੋਰੈਂਸਿਕ ਕਰਵਾਈ ਜਾਏਗੀ ਜਾਂ ਕਿਉਂਕਿ ਝੂਠ ਵੀ ਬੋਲ ਸਕਦੇ ਆ ਜੀ, ਜੇ ਦੂਸਰੀ ਪਾਰਟੀ ਜੇਕਰ ਸ਼ਾਇਦ ਹੋ ਸਕਦਾ ਪਰਚਾ ਕਰ।
ਨਹੀਂ, ਫਿਲਹਾਲ ਫੋਰੈਂਸਿਕ ਨਹੀਂ ਕੁਛ ਵੀ ਕਰਾਂਗੇ ਆਪਾਂ। ਜਿਹੜਾ ਪਤਾ ਲੱਗਾ ਸਾਨੂੰ ਵੀ ਜਿਹੜੇ ਵਿਆਹ ਦੀ ਹੈ, ਮੈਰਿਜ ਦੀ ਆ, ਆਪਾਂ ਉੱਥੋਂ ਵੈਰੀਫਾਈ ਕਰਦੇ ਹਾਂ।
ਜੀ।
ਜੇ ਸਾਨੂੰ ਲੱਗਾ ਵੀ ਇੱਥੇ ਉਹਨਾਂ ਕੁਛ ਕੀਤਾ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਕੁਝ ਪਤਾ ਲੱਗਾ ਫਾਇਰ ਕਿੰਨੇ ਹੋਏ ਸੀਗੇ? ਕੁਝ ਤੁਹਾਨੂੰ ਵੀਡੀਓ ਵਿਖਾਈ ਜੇ ਉਹਨਾਂ ਨੇ?
ਵੀ ਫਾਇਰ 4-5 ਸ਼ਾਇਦ ਉਹਦੇ ਵੀਡੀਓ 'ਚ ਹੈਗੇ ਨੇ, ਬਟ ਉਹ ਕਿੱਥੋਂ ਦੀ ਆ ਇਹ ਗੱਲ ਕਲੀਅਰ ਨਹੀਂ ਹੈ।
ਜੀ।
ਕਲੀਅਰ ਕਰਦੇ ਹਾਂ ਜੀ, ਕਲੀਅਰ ਕਰਨ ਤੋਂ ਬਾਅਦ ਜੋ ਕਾਰਵਾਈ ਹੋਈ ਕਰਾਂਗੇ ਜੀ।
ਠੀਕ ਹੈ ਸਰ, thank you.
Okay.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ।
USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.